PB today channel ਤੇ ਤੁਹਾਡਾ ਸਵਾਗਤ ਹੈ। phillaur ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਸੁਖਦੇਵ ਸਿੰਘ SHO ਥਾਣਾ phillaur ਵੱਲੋਂ ਕਈ ਇਲਾਕਿਆਂ ਵਿੱਚੋਂ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਲੀ ਗੈਂਗ ਦੇ 9 ਮੈਂਬਰਾਂ ਨੂੰ ਬੜੀ ਮੁਸਤੈਦੀ ਨਾਲ ਘੇਰਾਬੰਦੀ ਕਰਕੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ 11 ਮੋਟਰਸਾਈਕਲ ਅਤੇ 9 ਮਾਰੂ ਹਥਿਆਰ ਵੀ ਮਿਲੇ ਹਨ। ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਦੌਰਾਨ phillaur ਤੋਂ ਇਲਾਵਾ ਕਈ ਇਲਾਕਿਆਂ ਵਿੱਚ ਲੁੱਟ ਖੋਹ ਅਤੇ ਮੋਟਰਸਾਈਕਲ ਚੋਰੀ ਕਰਨ ਅਤੇ ਖੋਹ ਕੇ ਲੈ ਜਾਣ ਦੀਆਂ ਵਾਰਦਾਤਾਂ ਹੋ ਰਹੀਆਂ ਹਨ ਤੇ ਇਹ 9 ਮੈਂਬਰੀ ਗੈਂਗ ਵੱਲੋਂ ਦਰਖਤਾਂ ਅਤੇ ਝਾੜੀਆਂ ਦੇ ਸੰਘਣੇ ਝੁੰਡ ਤੇ ਜ਼ਖੀਰੇ ਵਿੱਚ ਲੁਕਣਗਾਹ ਬਣਾਈ ਹੋਈ ਸੀ, ਜੋ ਇਸ ਵਿੱਚ ਬੈਠ ਕੇ ਨਸ਼ਾ ਕਰਦੇ ਸਨ ਅਤੇ ਜਦੋਂ ਨਸ਼ੇ ਦੀ ਤੋੜ ਲੱਗਦੀ ਸੀ ਤਾਂ ਇਹ ਇਲਾਕਾ phillaur, ਔੜ, ਨਗਰ, ਅੱਪਰਾ, ਗੁਰਾਇਆਂ, ਬਿਲਗਾ ਅਤੇ ਲੁਧਿਆਣਾ ਅੰਦਰ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਵਧੇਰੇ ਜਾਣਕਾਰੀ ਲਈ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਰਾਹੀਂ ਚੱਲਦੇ ਹਾਂ DSP phillaur ਕੋਲ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਸਾਡੇ ਮਾਨਯੋਗ SSP ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ, ਸਪੈਸ਼ਲੀ ਲੁੱਟਾਂ ਖੋਹਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਲੁੱਟ ਖੋਹ ਕਰਦੇ, ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਆਪਰੇਸ਼ਨ ਦੇ ਤਹਿਤ ਸਾਡੇ sho phillaur ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ 9 ਮੈਂਬਰੀ ਗਰੋਹ ਜਿਹੜਾ ਵਾ ਉਹ ਹੀਨੀਅਸ ਕ੍ਰਾਈਮ, ਜਿੱਦਾਂ ਕਿ ਪੈਟਰੋਲ ਪੰਪ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਖੀਰਾ ਹੈਗਾ ਜੰਗਲਾਤ ਡਿਪਾਰਟਮੈਂਟ ਦਾ, ਵੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੇ ਹੋਏ ਆ ਤੇ ਕੋਈ ਅੰਜਾਮ ਦੇਣਗੇ। ਇਹਨਾਂ ਨੇ ਫੌਰੀ ਕਾਰਵਾਈ ਕਰਦਾ ਹੋਇਆ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਦੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ, ਜੋ ਇਹਨਾਂ ਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ 9 ਮੈਂਬਰੀ ਗਰੋਹ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 11 ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ।
ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਸਰ ਮੁਕੱਦਮਾ ਹੈ ਇਹਨਾਂ ਦਾ?
ਇਹਨਾਂ ਦੇ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਗਿਆ। ਦੋ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ 7 ਜਿਹੜੇ ਨੇ ਉਹ ਲੋਕਲ ਨੇ, ਜਿਹੜੇ ਇਹਨਾਂ ਦੇ FIR ਦਰਜ ਨੇ।
ਜਿਹੜੇ ਦੋ ਅੰਮ੍ਰਿਤਸਰ ਤੋਂ ਆ ਜੀ, ਉਹ ਇੱਥੇ ਰਹਿੰਦੇ, ਇਹਨਾਂ ਦੇ ਕੋਲੇ ਰਹਿੰਦੇ ਸੀਗੇ ਜੀ, ਇਹ ਵਾਰਦਾਤ ਵੇਲੇ ਹੀ ਇੱਥੇ ਪਹੁੰਚਦੇ ਸੀ?
ਇਹ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਦੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨਾਲ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ। ਇਹਨਾਂ ਨੇ ਕਰੀਬ 25 ਕੁ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਗੁਰਾਇਆਂ, ਬਿਲਗਾ ਤੇ phillaur ਦੇ ਵਿੱਚ ਇਹ ਸਰਗਰਮ ਸਨ।
ਸਨੈਚਿੰਗ ਹੈ ਜਾਂ ਇਕੱਲਾ ਆਹ ਬਾਈਕ ਜਿਹੜਾ ਇਹ ਚੋਰੀ ਕਰਦੇ ਸੀਗੇ?
ਇਹ ਸਨੈਚ ਵੀ ਕਰਦੇ ਸੀ। ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਬਿਲਗਾ, ਫਿਲੌਰ ਦੇ ਜਿਹੜੇ ਪੁਰਾਣੇ ਮੁਕੱਦਮੇ ਨੇ, ਉਹ ਵੀ ਤਕਰੀਬਨ ਇੱਕ ਦਰਜਨ ਦੇ ਕਰੀਬ ਇਹ ਟਰੇਸ ਹੋ ਰਹੇ ਨੇ।
ਸਰ, 9 ਦੇ 9 ਦੇ ਉੱਪਰ FIR, ਸਾਰੇ ਬੇਲ ਤੇ ਆਏ ਹੋਏ ਆ ਜਾਂ ਇਹਨਾਂ ਦੇ ਵਿੱਚ ਕੁਛ ਵੀ ਹੈ? ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ, ਇਹਨਾਂ ਤੇ FIR ਦਰਜ ਨੇ, ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਨੇ। ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲੈਨਿੰਗ ਕੀਤੀ ਵੀ ਕੋਈ ਪੈਟਰੋਲ ਪੰਪ ਲੁੱਟ ਲਈਏ, ਇਹ ਇਹਨਾਂ ਦੀ ਪਲੈਨਿੰਗ ਸੀ।
ਇਹਨਾਂ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਸਰਗਨਾ ਜਿਹੜਾ ਮੁੱਖ ਇਹਨਾਂ ਦਾ ਹੋਵੇ, ਹੈਡ?
ਮੁੱਖ ਜਿਹੜਾ ਇਹਨਾਂ ਨੂੰ ਕਰਦੇ ਸਨ, ਮੇਨ ਲੀਡ ਕਰਦਾ, ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਸ ਟਾਈਮ ਉਹ ਫਿਲੌਰ ਦੇ ਵਿੱਚ ਰਹਿ ਰਹੇ ਹੈਗੇ ਨੇ। ਉਹ ਲਖਵਿੰਦਰ ਸਿੰਘ ਆ ਤੇ ਸੁਰਿੰਦਰ ਸਿੰਘ, ਇਹ ਦੋ ਮੇਨ ਇਹਨਾਂ ਦੇ ਜਿਹੜੇ ਸਰਗਨਾ ਸਨ।
ਇਹ ਕਿਹਨਾਂ ਕੋਲ ਰਹਿੰਦੇ ਸੀਗੇ ਜੀ? ਇੱਕ ਬੰਦੇ ਕੋਲ ਰਹਿੰਦੇ ਸੀ ਜਾਂ ਕਿੱਦਾਂ, ਆਪਣਾ ਮਕਾਨ ਹੈ ਜਾਂ ਕਿਰਾਏ ਤੇ ਮਕਾਨ ਲਿਆ ਸੀ, ਕਮਰਾ ਲਿਆ ਸੀ, ਕੋਈ ਹੈਗਾ ਕੁਛ ਵੀ ਸਾਹਮਣੇ?
ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲ ਹੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਆ ਕ੍ਰਿਮੀਨਲ ਹੈਗੇ ਨੇ।
ਜਿਹੜੇ ਬਾਈਕ ਵਗੈਰਾ ਸਰ ਚੋਰੀ ਹੋਏ ਆ, ਆਪਣੇ ਏਰੀਆ ਦੇ ਵਿੱਚ ਸਬ ਡਿਵੀਜ਼ਨ phillaur ਦੇ ਜਾਂ ਅਦਰ ਜਿਹੜੇ ਪਾਸੇ ਹੋਏ ਥਾਣੇ ਦੇ ਵਿੱਚ ਹੋਏ?
ਮੋਸਟਲੀ ਜਿਹੜੇ ਆ 7-8 ਜਿਹੜੇ ਚੋਰੀ ਹੋਏ, ਉਹ ਆਪਣੇ ਏਰੀਏ ਦੇ ਹੈਗੇ ਨੇ, ਸਬ ਡਿਵੀਜ਼ਨ ਫਿਲੌਰ ਦੇ। ਇੱਕ ਦੋ ਜਿਹੜੇ ਨੇ ਉਹ ਉੱਥੋਂ ਦੋ ਦੇ ਕਰੀਬ ਜਿਹੜੇ ਲੁਧਿਆਣੇ ਚੋਰੀ ਕੀਤੇ ਨੇ।
ਠੀਕ ਹੈ ਸਰ, ਜਿਹੜੇ ਹਥਿਆਰ ਫੜੇ ਹੈਗੇ ਤੇਜ਼ ਹਥਿਆਰ, ਇਹ ਇਹਨਾਂ ਕੋਲ ਕਾਬੂ ਬਰਾਮਦ ਕੀਤਾ ਸਰ?
ਬਿਲਕੁਲ ਜੀ, ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ। ਇਹ ਇਹਨਾਂ ਕੋਲ ਮਾਰੂ ਹਥਿਆਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ 8 ਦਾਤਰ ਨੇ ਤੇ ਇੱਕ ਕਿਰਪਾਨ ਹੈਗੀ।